ਜੈ ਗੁਰਦੇਵ, ਜੈ ਭੀਮ ਜੀ। ਸਾਥੀਓ, ਅੱਜ ਅਸੀਂ ਪਹੁੰਚੇ ਹਾਂ ਕੋਟ ਸਦੀਕ ਵਿਖੇ, ਜਿੱਥੇ ਅੱਜ ਜਿਵੇਂ ਤੁਹਾਨੂੰ ਪਤਾ ਹੈ ਕਿ ਨਗਰ ਕੌਂਸਲਾਂ ਦੀਆਂ ਜਿਹੜੀਆਂ ਚੋਣਾਂ ਆ ਇੱਥੋਂ। ਹਾਂਜੀ ਸਾਥੀਓ, ਇਸ ਸਮੇਂ ਕੋਟ ਸਦੀਕ ਪਹੁੰਚੇ ਹਾਂ ਤੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਸਮਾਜ ਦੇ ਬੱਬਰ ਸ਼ੇਰ ਯੋਧੇ Sultan Singh ਜੀ ਪਹੁੰਚੇ ਆ। ਔਰ ਕੋਟ ਸਦੀਕ ਪਹੁੰਚਣ ਦਾ ਜਿਹੜਾ ਕਾਰਨ ਹੈ, ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਚੋਣਾਂ ਚੱਲ ਰਹੀਆਂ ਆ, ਚੋਣ ਨਿਸ਼ਾਨ ਜਿਹੜਾ ਕੇਤਲੀ ਦੇ ਉੱਤੇ ਉਮੀਦਵਾਰ ਆ ਜੀ ਸਾਡੇ ਅਸ਼ੋਕ ਕੁਮਾਰ ਬੰਗੜ ਜੀ। ਸੋ ਬੰਗੜ ਸਾਹਿਬ ਦੇ ਭਰਾ ਆ ਜੀ। ਤੇ ਇਸ ਸਮੇਂ ਸਾਡੇ ਨਾਲ Sultan Singh ਵੀ ਪਹੁੰਚੇ ਆ। ਤੁਸੀਂ ਦੇਖ ਸਕਦੇ ਆ ਕੋਟ ਸਦੀਕ ਵਿਖੇ ਬਹੁਤ ਵੱਡਾ ਇਕੱਠ ਇਹਨਾਂ ਸਮਰਥਨ ਵਿੱਚ ਜਿਹੜਾ ਲੋਕ ਜਿਹੜੇ ਇੱਥੇ ਪਹੁੰਚੇ ਆ। ਸੋ ਸਾਡੇ ਨਾਲ Sultan Singh ਵੀ ਆ। Sultan Singh ਵੀ, ਜਿਵੇਂ ਕਿ ਬੰਗੜ ਸਾਹਿਬ ਦੇ ਭਰਾ ਜੀ ਖੜੇ ਆ, ਜਿੱਦਾਂ ਲੋਕਾਂ ਦਾ ਇਕੱਠ ਆ, ਕੀ ਲੱਗਦਾ ਕਿ ਇੱਕ ਤਰਫਾ ਜਿਹੜੀ ਜਿੱਤਣਗੇ ਜੀ ਇਹ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੈਂ Sultan Singh, CW world champion. ਅੱਜ ਅਸੀਂ ਕੋਟ ਸਦੀਕ ਪਿੰਡ ਦੇ ਵਿੱਚ ਆਏ ਹਾਂ, ਜੋ ਕਿ 52 ਨੰਬਰ ਵਾਰਡ ਆ ਜੀ, ਜੋ ਕਿ ਸਾਡੇ ਅਸ਼ੋਕ ਕੁਮਾਰ ਬੰਗੜ ਦੇ ਵੱਡੇ ਭਰਾ ਮੇਰੇ, ਜਿਨ੍ਹਾਂ ਦੇ ਬਲਵੀਰ ਸਿੰਘ ਬੰਗੜ ਦੇ ਛੋਟੇ ਭਰਾ ਨੇ, ਜੋ ਕਿ ਅੱਜ 52 ਨੰਬਰ ਵਾਰਡ ਦੇ ਵਿੱਚ ਖੜੇ ਨੇ ਤੇ ਇਲੈਕਸ਼ਨ ਦੇ ਵਿੱਚ ਵੀ ਲੋਕਾਂ ਦੇ ਹਿੱਤਾਂ ਦੇ ਵਾਸਤੇ ਜੋ ਮੇਰਾ ਭਰਾ ਅੱਜ ਮੁੱਦਾ ਚੱਕਿਆ ਵਾ ਤੇ ਉਹਦੇ ਲਈ ਖੜਿਆ। ਆਜ਼ਾਦ ਸਮਾਜ ਪਾਰਟੀ, ਜੋ ਕਿ ਚੰਦਰ ਸ਼ੇਖਰ ਆਜ਼ਾਦ ਆਪਣੇ Bhim Army ਜੋ ਚੀਫ ਆ, ਉਹਨਾਂ ਵੱਲੋਂ ਇਹ ਖੜੇ ਨੇ। ਚੋਣ ਨਿਸ਼ਾਨ ਕੇਤਲੀ ਆ। ਤੇ ਮੈਂ ਜੋ ਕਿ 52 ਨੰਬਰ ਦੇ ਵਾਰਡ ਦੇ ਲੋਕਾਂ ਨੂੰ ਇਹ ਬੇਨਤੀ ਅਪੀਲ ਕਰਨਾ ਚਾਹੁੰਦਾ ਕਿ ਸਾਡੇ ਜੋ ਅਸ਼ੋਕ ਕੁਮਾਰ ਬੰਗੜ ਭਰਾ ਨੇ, ਉਹਨਾਂ ਨੂੰ ਜਿਤਾ ਕੇ ਆਪਣੇ ਇਲਾਕੇ ਦੇ ਵਿਕਾਸ ਲਈ ਅੱਗੇ ਕਰੋ, ਜੋ ਕਿ ਇਲਾਕੇ ਦਾ ਵਿਕਾਸ ਹੋਊਗਾ ਤੇ ਲੋਕਾਂ ਨੂੰ ਇੱਕ ਨਵੀਂ ਪਹਿਲ ਮਿਲੂਗੀ। ਤੇ ਸਾਡੇ ਸਮਾਜ ਨੂੰ ਇਹ ਚੀਜ਼ ਜਾਗਣੀ ਚਾਹੀਦੀ ਹੈ ਕਿ ਕੋਈ ਯੋਧਾ ਖੜਾ ਵਾ ਤੇ ਉਹਨਾਂ ਨੂੰ ਇੱਕ ਵਾਰ ਮੌਕਾ ਦਿਓ। ਸਾਰੀਆਂ ਪਾਰਟੀਆਂ ਨੂੰ ਤੁਸੀਂ ਮੌਕਾ ਦਿੱਤਾ ਵਾ, ਇੱਕ ਵਾਰ ਇਸ ਵੀਰ ਨੂੰ ਮੌਕਾ ਦੇ ਕੇ ਦੇਖੋ, ਤੁਹਾਡਾ ਕੰਮ ਪੂਰੀ ਇਮਾਨਦਾਰੀ ਨਾਲ ਕਰੂਗਾ ਤੇ ਇਮਾਨਦਾਰੀ ਨਾਲ, ਇਮਾਨਦਾਰ ਨੇਤਾ ਵਾ, ਇਮਾਨਦਾਰ ਕੰਮ ਕਰੂਗਾ ਜੀ।
ਸਰ, Bhim Army ਦੇ ਆਜ਼ਾਦ ਚੰਦਰ ਸ਼ੇਖਰ ਆਜ਼ਾਦ ਵੱਲੋਂ ਵੀ ਸਮਰਥਨ ਕੀਤਾ ਜਾ ਰਿਹਾ ਉਹਨਾਂ ਦਾ?
ਹਾਂਜੀ, Bhim Army ਜੋ ਚੰਦਰ ਸ਼ੇਖਰ ਆਜ਼ਾਦ ਜੀ ਨੇ, ਆਪਣੇ ਮੇਰੇ ਵੱਡੇ ਭਰਾ ਨੇ ਉਹ ਵੀ, ਤੇ ਉਹਨਾਂ ਵੱਲੋਂ ਪੂਰਨ ਤੌਰ ਤੇ ਸਮਰਥਨ ਕੀਤਾ ਜਾ ਰਿਹਾ ਵਾ ਤੇ ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਬਾਈ ਦੀ ਸਪੋਰਟ ਲਈ ਜ਼ਰੂਰ ਆਉਣਗੇ ਤੇ ਉਹਨਾਂ ਦੀ ਜੋ ਟੀਮ, ਆਪਣੀ Bhim Army ਟੀਮ, ਉਹ ਵੀ ਸ਼ਾਮ ਤੱਕ ਪਹੁੰਚ ਜਾਊਗੀ ਤੇ ਕੱਲ ਤੋਂ ਉਹਨਾਂ ਦਾ ਵੀ ਪ੍ਰਚਾਰ ਸ਼ੁਰੂ ਹੋ ਜਾਊਗਾ ਜੀ।
ਚੋਣ ਨਿਸ਼ਾਨ ਕੇਤਲੀ! ਚੋਣ ਨਿਸ਼ਾਨ ਵੋਟ ਕਿੱਥੇ ਲਾਉਣੀ ਏ?
ਕੇਤਲੀ! ਕੇਤਲੀ ਤੇ ਲਾਉਣੀ ਆ।
ਬੰਗੜ ਸਾਹਿਬ ਬੰਗੜ ਸਾਹਿਬ Ashok Bangarh Ashok Bangarh ਚੋਣ ਨਿਸ਼ਾਨ ਚੋਣ ਨਿਸ਼ਾਨ
ਜਿੰਦਾਬਾਦ! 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 ਕੇਤਲੀ! ਕੇਤਲੀ! ਤੇ ਹੋਰ ਕੁਝ ਬੋਲਣਾ ਕਿਸੇ ਨੂੰ ਬੁਲਵਾਉਣਾ? ਬਾਈ, ਕਿਸੇ ਨੇ ਬੋਲਣਾ, ਕੋਈ ਸਪੀਚ ਦੇਣੀ ਆ? ਕੋਈ ਮਾਤਾ, ਤੁਸੀਂ ਦੋਗੇ ਭੈਣੇ ਸਪੀਚ? ਕੋਈ ਦਊਗਾ ਸਪੀਚ? ਹੈਂ? ਹਾਂ, ਜੈਕਾਰਾ ਲਾ ਦਿੰਦੇ ਆਪਾਂ।
ਇਹਨਾਂ ਕੋਲ ਲਾ ਲਓ ਇੱਕ ਮਾੜਾ ਜਿਹਾ।
ਮਾੜਾ ਪੋਸਟਰ ਬੰਗੜ ਬਾਰੇ ਫੋਟੋ ਦੇ ਦਿੰਦੇ। ਬੋਲਣਗੇ? ਹਾਂਜੀ, ਚਲੋ ਬੋਲਿਓ ਭਾਜੀ।
ਹਾਂਜੀ।